ਜੀ। Good morning, good morning. ਤੇ ਵੇਖ ਲਈਏ ਕੀ ਆਈਟਮ ਕਰਨ ਲੱਗੇ ਬੱਚੇ ਭਾਈ। ਆਏ ਹਾਏ, ਤੜਕੇ ਤੜਕੇ ਗੱਲ ਜੀ ਨਹੀਂ ਆਉਂਦੀ ਕੋਈ। ਬਸ। ਬੈਠੇ ਆ ਕਿ ਨਹੀਂ ਬੈਠੇ ਸਾਰੇ? ਲਓ, ਖੁੱਲ ਜਾ ਸਿਮ ਸਿਮ, ਖੁੱਲ ਜਾ। ਕਿੰਨੇ ਬੈਠੇ ਹੋਏ? ਦੋ ਤੇ ਦੋ ਚਾਰ ਤੇ ਛੇ। ਤੂੰ ਕੱਲਾ ਹੀ ਬੈਠਾ ਭਗਤਾ ਥੱਲੇ। ਤੂੰ ਭਗਤਾ ਕੱਲਾ ਹੀ ਬੈਠਾ ਹੈ। ਬੱਚੇ ਬੁੱਚੇ ਨਹੀਂ ਕੱਢੇ ਇਹਨਾਂ ਨੇ ਅਜੇ ਯਾਰ, ਕਦੋਂ ਕੱਢਣਗੇ? ਦਿਨ ਲਾਉਣਗੇ ਕਈ ਹੁਣ ਅਜੇ। ਇੱਕ ਅੱਖ 'ਚ ਸੱਬਲ ਵੱਜ ਗਈ, ਆਹ ਵੇਖੋ, ਸੁੱਜ ਗਈ ਬਈ, ਭੈੜੀ ਸੱਬਲ ਵੱਜੀ ਹੈ। ਤੇ ਚਲੋ ਚੱਲਦੇ ਹਾਂ ਹੁਣ ਬਾਹਰ, ਫੇਰ ਦਿਖਾਉਣੇ ਆ। ਲਓ ਵੀ ਹੁਣ ਆਪਦਾ ਕੰਮ ਕਰਨ ਲੱਗ ਗਏ, ਕਿਉਂਕਿ ਰਾਤ ਨੂੰ ਬਿਸਤਰੇ 'ਚ ਪੈ ਕੇ ਫੋਨ ਚਾਰਜ ਲਾਉਣਾ ਬਹੁਤ ਔਖਾ ਹੈ। ਤੇ ਹੁਣ ਆਹ ਜੁਗਾੜ ਕਰਦੇ ਆ, ਇਹਨੂੰ ਸੈੱਟ ਕਰਕੇ ਤੇ ਤਾਰਾਂ ਤੂਰਾਂ ਲਾਉਣੇ ਆ ਵਧੀਆ ਦੀਆਂ। ਤੇ ਮੁੜ ਕੇ ਉੱਠ ਕੇ ਰਾਤ ਨੂੰ ਨਾ ਬਾਹਰ ਉੱਠ ਕੇ ਫੋਨ ਚਾਰਜ ਲਾਉਣਾ ਬਹੁਤ ਔਖਾ ਹੋ ਜਾਂਦਾ। ਤੇ ਹੁਣ ਅੰਦਰ ਬਿਸਤਰੇ ਪਏ ਲਾ ਕੇ ਪੈ ਜਾ ਕਰਾਂਗੇ ਆਰਾਮ ਨਾਲ ਤਾਂ ਦੋਨੇ ਫੋਨ। ਤੇ ਕਰਦੇ ਕਲੀਅਰ ਇਹਨੂੰ, ਹੁਣ ਫੇਰ ਦਿਖਾਉਣੇ ਆ। ਕੇਰਾਂ ਕਰਤਾ ਕਾਇਮ ਆਪਣਾ ਚਾਰਜ ਵਾਲਾ ਜੁਗਾੜ, ਤੇ ਇਹਨੂੰ ਅੰਦਰ ਜਾ ਕੇ ਲਾ ਕੇ ਵੇਹਣੇ ਆ। ਇੱਕ ਮਿੰਟ, ਸਮਾਨਾ ਚੱਕ ਲਈਏ। ਏਅਰਪੋਡ ਪਏ ਸੀ ਤੇ ਲਗਭਗ ਓਕੇ ਆ। ਤੇ ਆਹ ਟੈਸਟ ਪਿੰਨ ਚੱਕ ਲਈਏ, ਕਿਉਂਕਿ ਵੇਖਾਂ ਇਹਦੇ ਵਿੱਚ ਲਾ ਕੇ ਵੀ ਕਰੰਟ ਆਉਂਦਾ ਕਿ ਨਹੀਂ ਆਉਂਦਾ। ਤੇ ਚਲੋ ਚੱਲਦੇ ਆਂ ਅੰਦਰ, ਲਾ ਕੇ ਵੇਹਨੇ ਚਾਰਜ ਨੂੰ। ਚਲੋ ਤਾਰ ਲਾਤੀ, ਆ ਵੇਹਨੇ ਹੁਣ ਅੰਦਰ। ਲੱਗੂ ਨਹੀਂ ਲੱਗਦਾ। ਇਹ ਲੱਗ ਗਿਆ। ਲਓ ਬਈ। ਅਰੇ ਹੋਰ ਪਾਸੇ ਲਾ ਕੇ ਥਾਂ ਬਦਲ ਕੇ ਇੱਥੇ ਲੱਗ ਗਿਆ। ਤੇ ਹੁਣ ਲੱਗ ਗਿਆ ਇੱਧਰਲੇ ਚ। ਇੱਧਰ ਆਉਂਦੇ ਨਹੀਂ ਪੂਰਾ। ਚਲੋ, ਇਹ ਓਕੇ ਰਿਪੋਰਟ ਆ ਤੇ ਬਸ ਚੱਲਦੇ ਹਾਂ ਬਾਹਰ ਨੂੰ। ਚਾਚਾ ਜੀ, ਕੈਸੇ ਹੈ?
ਵਧੀਆ ਜੀ।
ਤੇ ਅੱਜ ਸ਼ੌਂਕ ਕਰਾਈਏ ਆਪਾਂ ਇਹਦਾ।
ਕਾਹਦਾ ਜੀ?
ਆ ਕਿੰਗ ਦੇ ਕਬੂਤਰ ਦਾ। ਵੇਖੋ ਨਖਰਾ, ਵੇਖੋ ਇੱਧਰ ਦਾ।
ਖੇਸੀ ਲਾਉਣੀ ਪਊਗੀ।
ਖੇਸੀ ਲਾਉਣੀ ਪਊ ਮਾੜੀ ਖੇਸੀ ਦਾ।
ਖੇਸੀ ਘੈਂਟ ਆਊ।
ਖੇਸੀ ਘੈਂਟ ਹੈਗੀ। ਤੇ ਕਰੋ ਸ਼ੌਂਕ ਕਰਾ ਮਨਪ੍ਰੀਤ ਦਾ।
ਆਪਾਂ ਦੋ ਹੀ ਰੰਗਾਂ ਦੇ ਸ਼ੌਂਕ, ਇੱਕ ਤਾਂ ਚਿੱਟੇ ਦਾ ਤੇ ਇੱਕ ਕਾਲੇ ਦਾ ਬਸ।
ਭਾਵੇਂ ਟਾਇਰ ਵੀ ਗੱਡੀ ਦੇ ਨਵੇਂ ਪਾਤੇ ਜੀ।
ਆਈਂ ਹੈ ਜੀ, ਐਕਸ਼ਨ ਹੈ ਜੀ।
ਭਾਵੇਂ ਵੇਖ।
ਐਕਸ਼ਨ ਜੀ, ਮੇਰੇ ਭਾਪੇ ਦੇ
ਨਹੀਂ, ਰੰਗ ਬਹੁਤ ਸੋਹਣਾ ਹੈ ਬੂਟਾਂ ਦਾ।
ਇਹ ਉਧਰੋਂ ਹੀ ਆਏ ਆ, ਇਹ ਵੀ ਬਾਹਰੋਂ ਹੀ ਆ, ਬਾਹਰਲਾ ਮਾਲ ਹੀ ਹੁੰਦਾ ਸਾਰਾ ਆਪਣੇ ਕੋਲ।
ਇੰਪੋਰਟਡ ਹੀ ਮਾਲ ਆਉਂਦਾ ਆਪਣਾ ਸਾਰਾ?
A to Z ਸਾਰਾ ਇੰਪੋਰਟਡ ਮਾਲ ਹੈ ਯਾਰ, ਕੁਝ ਵੀ, ਆਹਾ, ਆਹਾ, ਥੱਲੜੀ, ਆਹਾ, ਬੂਟ, ਜਰਾਬਾਂ ਤੱਕ ਵੀ।
ਕੱਲੇ ਬੰਦੇ ਇੱਥੋਂ ਦੇ ਐ?
ਅਗਲੀ ਖੇਸੀ ਇੱਥੋਂ ਦੀ ਆ ਬਸ।
ਤੇ ਇੱਕ ਬੰਦੇ ਇੱਥੋਂ ਦੇ ਐ।
ਬੰਦੇ ਇੱਥੋਂ ਦੇ।
ਸਮਾਨ ਸਾਰਾ ਬਾਹਰੋਂ ਇੰਪੋਰਟਡ ਹੀ ਹੁੰਦਾ। ਤੇਰਾ ਬੈਂਕ ਆਪਣਾ, ਉਹ ਵੀ ਇੰਪੋਰਟਡ ਹੈ, ਇੰਪੋਰਟ।
ਇਹ ਤਾਂ ਬਹੁਤ ਤਕੜਾ ਇੰਪੋਰਟ ਹੈ ਜੀ, ਇਹ ਤਾਂ ਮਸਾਂ ਹੀ ਲਿਆਂਦਾ ਪੈਸੇ ਦੇਣੇ ਆ ਇਹਦੇ।
ਚੱਲ ਫਿਰ ਮੂਧੇ ਮਰ ਗਏ। ਇੱਧਰ ਇੱਕ ਕਬੂਤਰ ਪਾਲਣਾ ਆਪਣਾ ਤੇ ਕੱਢੇ ਬਾਹਰ, ਉਹ ਫਿਰਦਾ, ਕੱਢ ਦੇ ਮੁੰਡੇ, ਇਹ ਉਹ ਜਾਂਦਾ ਪਿੰਡ ਦੇ ਪਰਲੇ ਪਾਸੇ ਜਾ ਖੜਦਾ, ਇਹ ਆ ਜਾਂਦਾ, ਇਹ ਆ ਹੁੰਦਾ, ਇਹ ਆ ਫਿਰਦਾ। ਇਹ ਹੁਣ ਮੈਨੂੰ ਲੱਗਦਾ ਉੱਧਰ ਜਾਊਗਾ ਕਿ ਨਹੀਂ ਜਾਊਗਾ, ਇਹਦਾ ਪਤਾ ਨਹੀਂ। ਤੇ ਵੇਹਨੇ ਆ, ਚੱਲ ਦਿਖਾਉਣੇ ਆ। ਇਹ ਬੱਚੇ ਕੱਢੇ ਪਏ ਆ ਬਾਹਰ ਸਾਰੇ। ਓਕੇ ਰਿਪੋਰਟ ਹੈ। ਜਿਹੜਾ ਬੱਚਾ ਉਹ ਬੈਠਾ ਚਾਚਾ, ਉਹ ਖੜਾ, ਜਿਹੜਾ ਬੱਚਾ ਗਿਆ ਸੀ ਬਾਹਰ, ਉਹ ਆ ਗਿਆ। ਮੇਰੇ ਰਿਸ਼ਤੇਦਾਰ ਆ ਗਏ ਸੀ ਘਰੇ ਤੇ ਮੈਂ ਘਰੇ ਜਾ ਵੜਿਆ ਸੀਗਾ ਤੇ ਮਨਪ੍ਰੀਤ ਇੱਥੇ ਸੀਗਾ, ਮੈਂ ਤਾਂ ਹੁਣੇ ਆਇਆ ਹਜੇ। ਬਸ ਕਰਦੇ ਆ, ਕੋਈ ਨਹੀਂ। ਆਏ ਗੋਸੇ ਕੋਲੇ, ਆਏ ਗੋਸੇ ਕੋਲੇ। ਹੁਣ ਗੋਸੇ ਦੇ ਕਬੂਤਰਾਂ ਸ਼ੌਂਕ ਕਰਾ ਦਈਏ ਕਿ ਗੋਸੇ ਨਾ ਕਰਾਈਏ? ਹੈਂ ਓ ਗੋਸ਼, ਤੇਰੇ ਕਬੂਤਰਾਂ ਸ਼ੌਂਕ ਕਰਾ ਦਈਏ ਕਿ ਨਾ ਕਰਾਈਏ? ਨਹੀਂ ਕਰਾਉਣਾ? ਫਿਰ ਆਪਾਂ ਹੁਣ ਕਰਨਾਗਾ। ਬੱਤੇ ਲਾਉਣੇ ਆ ਅੰਦਰ ਬਹਿਣ ਨੂੰ ਉਹਨਾਂ ਦੇ। ਅੱਛਾ, ਆਹ ਬੱਤੇ ਲਾਉਣੇ ਆ ਵਾਲੇ, ਇਹ ਲਾ ਨੇ ਹੁਣ। ਲਾਏ ਨਹੀਂ ਤੂੰ, ਕੱਢੇ ਨਹੀਂ ਬਾਹਰ। ਅੱਛਾ ਤੇ ਮਿੱਤਰੋ, ਗੋਸ਼ੇ ਦੇ ਕਰਨ ਗਏ ਸੀ ਆਪਾਂ, ਉਹ ਕੀ ਕਹਿੰਦੇ ਆ, ਜਿੱਥੇ ਕਬੂਤਰ ਨਹੀਂ, ਮੈਂ ਫੱਟੀਆਂ ਫੁੱਟੀਆਂ ਲਾਉਣ ਗਏ ਸੀ ਖੁੱਡੇ 'ਚ, ਤੇ ਉਹ ਲਾਤੀਆਂ ਤੇ ਮੈਂ ਉਹ ਕਰਤੇ ਓਕੇ ਰਿਪੋਰਟ। ਹੁਣ ਬਾਦਲ ਜਾਣਾ ਯਾਰ, ਆਪਣਾ ਜਿਹੜਾ ਮਹਿੰਗਾ ਫੋਨ ਸੀਗਾ, ਇਹ ਜਵਾਬ ਦੇ ਗਿਆ। ਤੁਹਾਡੇ ਸਾਹਮਣੇ ਆ ਵੇਖੋ, ਟੱਚ ਟੁੱਚ ਕੁਛ ਨਹੀਂ ਕਰਦਾ ਸੀ ਇਹਦਾ, ਫੇਸ ਲੌਕ ਕਰ ਲਾ ਕਾ ਟੱਚ। ਚਲੋ ਇਹ ਵੀ ਦਿਖਾ ਕੇ ਹੁਣ ਜਾ ਕੇ ਫੋਨ ਆਪਣਾ ਬਾਈ, ਠੀਕ ਹੈ। ਤੇ ਪਤਾ ਨਹੀਂ ਕੀ ਹੋ ਗਿਆ ਇਹਨੂੰ, ਖਰਾਬ ਹੋ ਗਿਆ, ਟੁੱਟ ਗਿਆ ਸਾਰਾ, ਡਿੱਗ ਪਿਆ ਸੀ। ਤੇ ਲੋਟ ਕਰਾਉਣੇ ਇਹਨੂੰ ਵੀ, ਤੇ ਨਾਲੇ ਮਾੜਾ ਮੋਟਾ ਕੰਮ ਹੋਰ ਆ, ਉਹ ਕਰਕੇ ਆਵਾਂਗੇ। ਤੇ ਚਲੋ ਚੱਲਦੇ ਆਂ ਬਾਦਲ। ਲਓ ਬਈ ਮਿੱਤਰੋ, ਤੇ ਅੱਜ ਕੋਈ ਇੱਕ ਬਸ ਇਕੱਲਾ ਫੋਨ ਹੀ ਲੋਟ ਕਰਾ ਕੇ ਲਿਆਏ, ਦਾਣੇ ਦੂਣੇ ਨੂੰ ਪਾ ਦਈਏ ਬਈ, ਤੇ ਤੁਹਾਨੂੰ ਫੋਨ ਦਿਖਾਵਾਂ ਅੱਜ। ਬਾਕੀ ਮਨਪ੍ਰੀਤ ਨੇ ਵੀਡੀਓ ਬਣਾਈ ਹੋਈ ਹੈਗੀ, ਤੇ ਫੋਨ ਲੋਟ ਕਰਾ ਕੇ ਲਿਆਏ, ਕੀ ਚੱਕਰ ਬਣਿਆ ਸੀ ਫੋਨ ਦਾ। ਫੋਨ ਦਾ ਕਵਰ ਜੋ ਗਵਾਚ ਗਿਆ ਸੀਗਾ, ਮਗਰਲਾ ਕਵਰ ਜਿਹਾ। ਤੁਹਾਨੂੰ ਬਾਕੀ ਡਿਟੇਲ ਮੈਂ ਅੰਦਰ ਬਹਿ ਕੇ ਦਊਂਗਾ। ਸਭ ਤੋਂ ਪਹਿਲਾਂ ਇਹਨੂੰ ਪਾ ਦਈਏ ਦਾਣਾ ਪਾਣੀ, ਕਰ ਦਈਏ ਓਕੇ ਰਿਪੋਰਟ। ਤੇ ਆਪਾਂ ਬਾਜਰਾ ਤੇ ਮੱਕੀ ਪਾਵਾਂਗੇ ਇਕੱਲੇ, ਠੀਕ ਹੈ। ਜ਼ਿਆਦੇ ਦੂਜੀ ਕਣਕ ਕੁਣਕ ਮੈਂ ਬੰਦ ਹੀ ਕਰਦੇ ਆ ਜੀ, ਕਣਕ ਨਹੀਂ ਪਾਇਆ ਕਰਦੇ ਇਹਨਾਂ ਨੂੰ ਯਾਰ, ਕਣਕ ਖਾਂਦੇ ਨਹੀਂ, ਕਰਦੇ ਨਹੀਂਗੇ। ਤੇ ਮੱਕੀ ਤੇ ਇਕੱਲੀ ਇੱਕ ਬਾਜਰਾ ਪਾਇਆ ਕਰਾਂਗੇ। ਲਓ ਬਈ, ਮੱਕੀ ਹੋ ਗਈ ਤੇ ਬਾਜਰਾ ਹੋਰ ਲਿਆਵਾਂਗੇ, ਕੋਈ ਬਾਹਲਾ ਮਹਿੰਗਾ ਐਡਾ ਕੋਈ। ਲਓ ਬਈ, ਲਓ ਜੀ, ਬਾਜਰਾ ਹੋਰ ਪਾ ਲਈਏ।
ਲੋ ਬਈ, ਕੇਰਾਂ ਦਾਣੇ ਪਾ ਦਈਏ ਤੇ ਮੁੜ ਕੇ ਨਿੱਘਾ ਪਾਣੀ ਲਿਆਵਾਂ ਅੰਦਰੋਂ ਜਾ ਕੇ। ਆਜੋ, ਆਜੋ, ਆਜੋ। ਤੇ ਪਾਣੀ ਉਹ ਸਾਫ਼ ਹੀ ਹੈ ਯਾਰ, ਹਨਾ? ਤੇ ਥੋੜ੍ਹਾ ਪਾਣੀ ਡੋਲ੍ਹ ਕੇ ਤੇ ਪਾਣੀ ਨਿੱਘਾ ਪਾ ਦਿੰਦੇ ਕੱਲਾ ਚ। ਨਿੱਘਾ ਪਾਣੀ ਪਾ ਲਿਆ ਮੈਂ ਜਮਾ। ਇੱਕ ਮਿੰਟ ਬਸ, ਪਾਣੀ ਪਾ ਲਿਆ ਮੈਂ, ਤੁਹਾਨੂੰ ਦਿਖਾਉਣਾ ਫਿਰ ਮੈਂ। ਲੋ ਬਈ, ਨਿੱਘਾ ਪਾਣੀ ਵੀ ਲਿਆਏ। ਓਹੋ, ਓਹੋ ਹੋ, ਨਿੱਘੋ ਪਾਣੀ ਵੀ ਲਿਆਏ, ਨਿੱਘੋ ਪਾਣੀ ਤੇ ਪਾ ਕੇ। ਆਜੋ, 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 ਆਜੋ। ਲੋ ਬਈ, ਨਿੱਘਾ ਪਾਣੀ ਪਾਤਾ। ਹਾਂ, ਪੀਣ ਯੋਗ ਪਾਣੀ ਵਧੀਆ ਹੋ ਗਿਆ ਇਹ। ਤੇ ਬਾਕੀ ਓਕੇ ਰਿਪੋਰਟ ਇਹਨਾਂ ਦੀ। ਹੁਣ ਆਪਾਂ ਕੱਢਣੋਂ ਹਟ ਗਏ ਬਾਹਰ ਨੂੰ, ਪਰ ਕੱਢਿਆ ਕਰਾਂਗੇ ਯਾਰ, ਠੀਕ ਹੈ। ਉੱਠਣ ਵੇਲੇ ਲੇਟ ਲੂਟ ਹੋ ਜਾਂਦੇ ਹੈਗੇ ਤੇ ਹੋਰ ਕੋਈ ਚੱਕਰ ਨਹੀਂ ਹੁੰਦਾ ਗਾ। ਤੇ ਚੱਲਨੇ ਕਰਤੀ ਓਕੇ ਰਿਪੋਰਟ। ਤੇ ਚਲੋ ਵੀ ਕੋਈ ਨਹੀਂ, ਫਿਰ ਕਰਦੇ ਹਾਂ। ਕਿਰਾ ਰੋਟੀ ਰਾਟੀ ਆਪ ਖਾ ਲਈਏ ਤੇ ਦਿਖਾਉਣੇ ਹੁਣ ਜੀ ਮਿੱਤਰੋ। ਤੇ ਮੈਂ ਕਰ ਦਈਏ ਵੀਡੀਓ ਦੀ ਐਂਡਿੰਗ। ਤੇ ਅੱਜ ਬਈ ਆਪਣਾ ਫੋਨ ਜਮਾਂ ਡੈੱਡ ਹੋ ਗਿਆ ਸੀ ਆਹ ਵਾਲਾ, ਠੀਕ ਹੈ। ਤੇ ਅੱਜ ਕਰਾ ਕੇ ਲਿਆ ਰਿਪੇਅਰ ਇਹਦੀ, ਡਿਸਪਲੇ ਚੇਂਜ ਕਰਾਈ ਏ ਸਾਰੀ, ਵੇਖ ਲਓ, ਨਿਊ ਡਿਸਪਲੇ ਪਵਾਤੀ ਇਹਦੇ। ਤੇ ਜਿਹੜਾ ਆਪਣਾ ਆਹ ਮਗਰਲਾ ਹੁੰਦਾ ਕਵਰ ਆਹ ਵਾਲਾ, ਆਹ ਚਿੱਟਾ ਜਿਹਾ ਨੀ, ਇਹ ਵੀ ਦੁਕਾਨ ਤੇ ਅਸੀਂ ਉੱਥੇ ਗਏ ਤੇ ਉਹ ਰੱਖ ਕੇ ਗਿਆ ਭੁੱਲ ਦੁਕਾਨ ਵਾਲਾ। ਤੇ ਬਾਕੀ ਇਹ ਸਾਰੀ ਵੀਡੀਓ ਮਨਪ੍ਰੀਤ ਦੇ ਚੈਨਲ ਤੇ ਆਊਗੀ, ਕੱਲ੍ਹ ਨੂੰ ਆ ਜੇ, ਪਰਸੋਂ ਆ ਜੇ, ਇਹ ਆਪਣੇ ਚੱਲ ਕੱਲ੍ਹ ਨੂੰ ਆ ਜਾਊਗੀ। ਤੇ ਆਹ ਗਵਾਚ ਗਿਆ ਸੀ ਭਰਾਵਾ, ਇਕੱਲੇ ਆਹ ਕਵਰ ਲਿਆਂਦਾ ਖੱਚ, ਠੀਕ ਹੈ। ਇਹ ਤੋਂ ਬਿਨਾਂ ਇਕੱਲਾ ਕਵਰ ਚੜ੍ਹਾ ਕੇ ਲਿਆਏ। ਉਹ ਕਹਿੰਦਾ ਬਈ ਜੇ ਮੈਨੂੰ ਇੱਥੇ ਆ ਗਿਆ ਤਾਂ ਠੀਕ ਹੈ, ਤੇ ਨਹੀਂ ਮੈਨੂੰ ਕੱਲ੍ਹ ਨਵਾਂ ਲਿਆ ਕੇ ਦਊਂਗਾ। ਤੇ ਮੁੜ ਕੇ ਅਸੀਂ ਪਿੰਡ ਹਜੇ ਆਏ ਸੀ ਅਜੇ, ਇੰਨੇ ਦਾ ਫੋਨ ਆ ਗਿਆ, ਕਹਿੰਦਾ ਬਈ ਤੁਹਾਡਾ ਕਵਰ ਇੱਥੇ ਆ ਗਿਆ, ਆਹ ਮਗਰਲਾ, ਆਹ ਹੁੰਦਾ ਜਿਹੜਾ ਸਾਈਡ ਜੀ। ਫਿਰ ਉੱਥੋਂ ਫੇਰ ਪਿੰਡੋਂ ਗਏ, ਫੇਰ ਲੈ ਕੇ ਆਏ ਦੁਬਾਰੇ, ਫਿਰ ਇਹਦੇ ਇੱਕ ਗਾਰਡ ਵੀ ਲਵਾ ਕੇ ਲਿਆਏ। ਕਈ ਕੰਮ ਕਰਕੇ ਆਏ ਆ ਤੇ ਬਸ ਗੱਲ ਹੀ ਤਾਂ ਬਣੀ ਨਹੀਂ, ਤੇ ਪਰ ਬਣਾਤੀ ਮੈਂ। ਤੇ ਬਸ ਊਂ ਫੋਨ ਕਰਤਾ, ਓਕੇ ਰਿਪੋਰਟ ਆਪਣਾ ਵੀ ਵਧੀਆ। ਅੱਜ ਦਿਨੇ ਜਮਾਂ ਖੜ੍ਹ ਗਿਆ ਸੀ ਬਈ ਯਾਰ ਇਹ। ਹੋ ਸਕਦਾ ਤੁਸੀਂ ਵੇਖਿਆ ਹੋਵੇ, ਦਿਖਾਇਆ ਸੀ ਹਾਂ ਸੀ ਤੁਹਾਨੂੰ ਮੈਂ। ਤੇ ਜਮਾਂ ਖੜ੍ਹ ਹੀ ਗਿਆ ਸੀ ਇੱਕ ਹਿਸਾਬ ਦਾ। ਕੰਨੀ ਕਿਉਂ ਉੱਠੀ ਲੱਗਦੀ ਯਾਰ? ਮੈਨੂੰ ਤਾਂ ਸਹੀ ਲੱਗੀ ਨਹੀਂ ਨਾ ਯਾਰ। ਇੱਕ ਮਿੰਟ। ਨਹੀਂ ਨਹੀਂ, ਸਹੀ ਲੱਗੀ, ਕੋਈ ਚੱਕਰ ਨਹੀਂ। ਚਲੋ ਵੀ, ਤੇ ਆ ਕਵਰ ਕੁਵਰ ਵਧੀਆ ਨਵਾਂ ਲਿਆ ਉਹਦਾ, ਤੇ ਫੋਨ ਇਹ ਵੀ ਓਕੇ ਰਿਪੋਰਟ, ਤੜਕੇ ਚੇਪੀਆਂ ਚੁੱਪੀਆਂ ਖੋਲ੍ਹ ਦਾਂਗੇ ਇਹਦੀਆਂ। ਤੇ ਬਸ ਬਾਹਲਾ ਜਲਵਾਇਆ ਬਣਾਉਂਦਾ ਨਹੀਂ ਮੈਂ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਬਾਏ ਬਾਏ।